ਕਿਉਂਕਿ 7-7 ਕਿੱਲਿਆਂ 'ਚ ਵੀ ਆਰਗੈਨਿਕ ਖੇਤੀ ਕਰਨ ਵਾਲੇ ਹੈਗੇ ਆ, ਪਰ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਜੇ ਆਪਾਂ ਪੂਰਾ ਆਰਗੈਨਿਕ ਕਰਕੇ ਡਾਇਰੈਕਟ ਵੇਚਾਂਗੇ ਤਾਂ ਜੀ ਮੁਨਾਫਾ ਹੈ ਨਹੀਂ ਗਾ। ਕਿਉਂ ਇਸ ਗੱਲ ਤੇ ਅੜੇ ਵੇ ਆ?
ਨਹੀਂ, ਉਹ ਉਹਨਾਂ ਦੀ ਸੈਲਫ ਮਾਰਕੀਟਿੰਗ ਨਹੀਂ ਹੈਗੀ। ਅਸੀਂ ਚੀਜ਼ ਆਪ ਵੇਚਦੇ ਹਾਂ। ਹੁਣ ਇਸ ਲਈ ਅਸੀਂ ਦੁੱਧ ਵੇਚਦੇ ਹਾਂ ਗਾਈਆਂ ਦਾ, 70 ਰੁਪਏ ਲੀਟਰ ਵੇਚਦੇ ਪਏ ਹਾਂ, ਜਿਹੜਾ ਪ੍ਰਾਈਜ਼ ਆਮ ਲੋਕਾਂ ਨੂੰ ਨਹੀਂ ਮਿਲਦਾ। ਇੱਦਾਂ ਹੀ ਜਿਹੜੀਆਂ ਸਾਡੀਆਂ ਬਾਕੀ ਚੀਜ਼ਾਂ ਹੈਗੀਆਂ, ਉਹਨਾਂ ਦੇ ਵੀ ਸਾਨੂੰ ਪ੍ਰਾਈਜ਼ ਬਹੁਤ ਅੱਛੇ ਮਿਲਦੇ ਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਹੈਗੀ ਹੈ ਇਨੋਵੇਟਿਵ ਫਾਰਮਰ ਐਸੋਸੀਏਸ਼ਨ, ਇਹਦੇ 'ਚ ਸਾਨੂੰ ਮੰਡੀ ਮਿਲੀ ਹੈ, ਇੱਕ ਹੱਟ ਮਿਲੀ ਆ ਅਤੇ ਕਸਟਮਰ ਨਾਲ ਸਾਡੀ ਡਾਇਰੈਕਟ ਡੀਲ ਹੈਗੀ ਆ। ਉਹਨਾਂ ਨੂੰ ਪਤਾ ਵੀ ਇਹ ਔਰਗੈਨਿਕ ਵੇਚਦੇ ਪਏ ਆ ਅਤੇ ਸਾਡੇ ਰੇਟ ਵੀ ਥੋੜ੍ਹੇ ਜਿਹੇ ਅਲੱਗ ਹੁੰਦੇ, ਵਧੀਆ ਹੁੰਦੇ ਆ, ਚੀਜ਼ ਵੀ ਵਧੀਆ ਹੁੰਦੀ ਆ ਅਤੇ ਕਸਟਮਰ ਭਰਦਾ ਵੀ ਹੈਗਾ ਆ।
ਠੀਕ ਹੈ ਜੀ।
ਹੁਣ ਤੁਸੀਂ ਹਰਾ ਧਨੀਆ ਹੈਗਾ, ਤੁਸੀਂ ਗੁੱਛੀਆਂ ਬਣਾ ਕੇ ਮੰਡੀ ਲੈ ਜਾਓ, ਤੁਹਾਡਾ 20 ਗੁੱਛੀਆਂ ਦਾ ਪੈਕਟ 100 ਰੁਪਏ ਦਾ ਵਿਕਣਾ ਹੈ, 5 ਰੁਪਏ ਗੁੱਛੀ ਵਿਕਣੀ, ਸਾਡੀ ਵਿਕਣੀ 20 ਰੁਪਏ। ਉਹ ਉੱਥੇ ਜਿਹੜਾ ਮਾਰਜਨ ਦਾ ਫਰਕ ਪੈ ਜਾਂਦਾ ਹੈ।
ਨਹੀਂ, ਪਰ ਤੁਹਾਡਾ ਕਿਉਂ ਵਿਕ ਜਾਂਦਾ? ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹਦਾ ਟਰਸਟ ਨਹੀਂ ਬਿਲਡ ਕਰ ਪਾਉਂਦਾ ਫੈਮਲੀਜ਼ ਨੂੰ ਸਮਾਨ ਦੇਣ ਲਈ, ਡਾਇਰੈਕਟ ਵੇਚਣ ਲਈ, ਕਿੱਥੇ ਕਮੀ ਰਹਿ ਜਾਂਦੀ ਹੈ ਜੀ ਉਹ 'ਚ?
ਨਹੀਂ, ਕਸਟਮਰ ਨਾਲ ਡਾਇਰੈਕਟ ਹੀ ਜੁੜਨਾ ਪੈਣਾ ਜੀ ਉਹ ਚੀਜ਼ ਉਹਨੂੰ, ਔਰ ਇੱਕ ਵਾਰ ਚੀਜ਼ ਦੇਣ ਦੀ, ਦੋ ਵਾਰ ਚੀਜ਼ ਦੇਣ ਦੀ ਲੋੜ ਆ, ਫਿਰ ਉਹਨੇ ਆਪ ਮੰਗਣੀ ਹੈ ਅਤੇ ਤੁਹਾਡਾ ਵਾਧਾ ਵੀ ਉਹਨੇ ਕਰਨਾ ਹੈ। ਹੁਣ ਸਾਡੀ ਐਡਵਰਟਾਈਜ਼ਮੈਂਟ ਸਾਡੇ ਕਸਟਮਰ ਕਰਦੇ ਆ।